ਅੱਜ ਸਤੰਬਰ ਮੌਸਮ ਅਪਡੇਟ, ਪੰਜਾਬ ਮੌਸਮ 23, 24, 25 ਸਤੰਬਰ। ਦੇਖੋ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਬੱਦਲਵਾਈ ਜਾਂ ਮੌਸਮ ਸਾਫ਼। ਦੇਖੋ ਪੰਜਾਬ ਮੌਸਮ ਵਿਭਾਗ ਵੱਲੋਂ ਕੀ ਹੈ ਨਵੀਂ ਅਪਡੇਟ। ਦੇਖੋ ਪੰਜਾਬ ਦੇ ਮੌਸਮ ਦੀ ਪੂਰੀ ਜਾਣਕਾਰੀ, ਜਾਣੋ ਆਪਣੇ ਜ਼ਿਲ੍ਹੇ ਦਾ ਮੌਸਮ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਮੌਸਮ ਦੀ ਜਾਣਕਾਰੀ ਦੇਖ ਦਰਸ਼ਨਾਂ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਦੇਖਾਂਗੇ ਅੱਜ ਦੇ ਹਾਲਾਤ ਕਿੱਦਾਂ ਦੇ ਰਹਿ ਸਕਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਅੱਗੇ ਚੱਲ ਕੇ ਜਿਹੜੀ ਵੀ ਅਪਡੇਟ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਵਿੱਚ ਅੰਤ ਤੱਕ ਜ਼ਰੂਰ ਬਣੇ ਰਹਿਣਾ, ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਅੱਗੇ ਜਾ ਕੇ ਆਪਾਂ ਪੰਜਾਬ IMD ਵੱਲੋਂ ਜੋ ਵੀ ਅਲਰਟ ਜਾਰੀ ਕੀਤੇ ਗਏ ਹਨ, ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ 23 ਸਤੰਬਰ ਨੂੰ ਪੰਜਾਬ ਦੇ ਮੌਸਮ ਦੇ ਹਾਲਾਤ ਕਿਸ ਤਰ੍ਹਾਂ ਰਹਿਣਗੇ, ਸਾਰੀ ਜਾਣਕਾਰੀ ਦੇਵਾਂਗੇ। ਸੈਟਲਾਈਟ ਇਮੇਜ ਦੇਖਾਂਗੇ, 23, 24, 25 ਸਤੰਬਰ ਦਾ ਮੌਸਮ ਦੇਖਾਂਗੇ ਹਵਾ ਕਿਸ ਤਰ੍ਹਾਂ ਰਹੇਗੀ, ਹਨੇਰੀ ਆ ਸਕਦੀ ਹੈ ਜਾਂ ਨਹੀਂ, ਮੀਂਹ ਦੀ ਉਮੀਦ ਕਿਸ ਇਲਾਕੇ ਵਿੱਚ ਹੈ ਜਾਂ ਮੌਸਮ ਬਿਲਕੁਲ ਸਾਫ਼ ਰਹੇਗਾ। ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਪਹਿਲੇ ਆਪਾਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਲੈਂਦੇ ਹਾਂ, ਦੇਖਦੇ ਹਾਂ ਕਿਹੜਾ ਸਿਸਟਮ ਲੱਗਣ ਜਾ ਰਿਹਾ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਉੱਤੇ ਸਾਰੇ ਇਲਾਕਿਆਂ ਵਿੱਚ ਮੌਸਮ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਹੈ। ਤੇ ਬਾਕੀ ਆਪਾਂ ਗੱਲ ਕਰ ਲੈਂਦੇ ਹਾਂ, ਸਭ ਤੋਂ ਪਹਿਲਾਂ ਦੇਖੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਰਹੇਗਾ ਪੰਜਾਬ ਦੇ ਵਿੱਚ, ਇੱਕ ਸਿਸਟਮ ਲੱਗ ਸਕਦਾ ਜਾਂ ਨਹੀਂ। ਲਗਭਗ ਦੇਖੀਏ ਤਾਂ 22 ਸਤੰਬਰ ਨੂੰ, ਕੱਲ੍ਹ ਨੂੰ ਤਾਂ ਮੌਸਮ ਨੇ ਗਰਮੀ ਦੇ ਵੱਟ ਕੱਢੇ ਹੋਏ ਸੀ। ਪੰਜਾਬ ਦੇ ਸਾਰੇ ਜ਼ਿਲ੍ਹੇ ਜਿਵੇਂ ਕਿ ਹਰਿਆਣੇ ਦੇ ਜ਼ਿਲ੍ਹੇ ਹੋ ਗਏ, ਰਾਜਸਥਾਨ ਦੇ ਹੋ ਗਏ, ਬਹੁਤੇ ਖੇਤਰਾਂ ਵਿੱਚ ਗਰਮੀ ਨੇ ਹੁਮਸ ਨੇ ਬਹੁਤ ਬਰਕਰਾਰ ਸੀਗੇ। ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਗਰਮ ਅਤੇ ਖੁਸ਼ਕ ਮੌਸਮ ਬਣਿਆ ਹੋਇਆ ਸੀਗਾ। ਜੇ ਆਪਾਂ ਪਹਿਲੇ ਗੱਲ ਕਰ ਲਈਏ ਇੱਧਰ ਪੰਜਾਬ ਦੇ ਨਾਲ ਟੱਚ ਕਰਦੇ ਜੇ ਰਾਜਸਥਾਨ ਦੇ ਇਲਾਕਿਆਂ ਦੀ ਗੱਲ ਕਰੀਏ, ਜਿਸ ਦੇ ਵਿੱਚ ਸ਼੍ਰੀ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਆਉਣ ਵਾਲੇ ਘੰਟਿਆਂ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਹੈ। ਟੈਂਪਰੇਚਰ ਦੀ ਗੱਲ ਕਰੀਏ, ਦਿਨ ਦਾ ਟੈਂਪਰੇਚਰ 37 ਡਿਗਰੀ ਦੇ ਕਰੀਬ ਬਣਿਆ ਹੋਇਆ ਅਤੇ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ 28 29 ਡਿਗਰੀ ਦੇ ਕਰੀਬ ਬਣਿਆ ਹੋਇਆ ਅਤੇ ਇਹਨਾਂ ਇਲਾਕਿਆਂ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਅਤੇ ਗਰਮ ਦੇਖਣ ਦੀ ਉਮੀਦ ਬਣੀ ਹੋਈ ਹੈ। ਹੁਣ ਅੱਗੇ ਆਪਾਂ ਜੇ ਗੱਲ ਕਰ ਲਈਏ ਇੱਧਰ ਪੰਜਾਬ ਨਾਲ ਟੱਚ ਕਰਦੇ ਜਿਹੜੇ ਹਰਿਆਣੇ ਦੇ ਇਲਾਕੇ ਹੋ ਗਏ, ਇਹਨਾਂ ਦੀ ਗੱਲ ਕਰੀਏ ਤਾਂ ਪੰਜਾਬ ਨਾਲ ਟੱਚ ਕਰਦੇ ਹਰਿਆਣੇ ਦੇ ਇਲਾਕੇ ਹੋ ਗਏ, ਜਿਸ ਦੇ ਵਿੱਚ ਆਪਾਂ ਦੇਖੀਏ ਤਾਂ ਓਵਰਆਲ ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣੇ ਦੇ ਵਿੱਚ ਆਪਾਂ ਨੂੰ ਮੌਸਮ ਤਕਰੀਬਨ ਸਾਫ਼ ਅਤੇ ਗਰਮ ਅਤੇ ਖੁਸ਼ਕ ਬਣਿਆ ਹੋਇਆ ਹੈ। ਅੰਬਾਲਾ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਨੀਲੋਖੇੜੀ, ਕਰਨਾਲ ਹੋ ਗਿਆ, ਪਾਣੀਪਤ ਹੋ ਗਿਆ, ਸੋਨੀਪਤ ਹੋ ਗਿਆ, ਇਹਨਾਂ ਸਾਰੇ ਇਲਾਕਿਆਂ ਵਿੱਚ ਆਪਾਂ ਨੂੰ ਆਉਣ ਵਾਲੇ ਘੰਟਿਆਂ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਦੇਖਣ ਨੂੰ ਮਿਲ ਰਿਹਾ ਹੈ। ਅਤੇ ਬਾਕੀ ਆਪਾਂ ਗੱਲ ਕਰੀਏ ਦਿਨ ਦਾ ਟੈਂਪਰੇਚਰ ਇੱਧਰ 37 ਡਿਗਰੀ ਦੇ ਕਰੀਬ ਬਣਿਆ ਹੋਇਆ ਅਤੇ ਰਾਤ ਦਾ ਟੈਂਪਰੇਚਰ ਇੱਧਰ 28 ਡਿਗਰੀ ਦੇ ਕਰੀਬ ਬਣਿਆ ਹੋਇਆ ਅਤੇ ਆਉਣ ਵਾਲੇ ਦਿਨਾਂ ਵਿੱਚ 25 ਤਰੀਕ ਤੱਕ ਮੌਸਮ ਹਰਿਆਣੇ ਦੇ ਵਿੱਚ ਆਪਾਂ ਨੂੰ ਖੁਸ਼ਕ ਤੇ ਗਰਮ ਦੇਖਣ ਨੂੰ ਮਿਲ ਸਕਦਾ। ਹੁਣ ਆਪਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਲੈਣੇ। ਤੁਸੀਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਵਿੱਚ ਦੇਖ ਰਹੇ ਹੋ ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਹੈ ਤੇ ਕੋਈ ਵੀ ਬੱਦਲਵਾਈ ਸਿਸਟਮ ਹੁਣ ਪੰਜਾਬ ਦੇ ਉੱਤੇ ਨਹੀਂ ਦਿਖਾਈ ਦੇ ਰਿਹਾ। ਪੰਜਾਬ ਦਾ ਮੌਸਮ ਹੁਣ ਚੰਗੇ ਤਰੀਕੇ ਨਾਲ ਸਾਫ਼ ਹੋ ਚੁੱਕਿਆ ਹੈ। ਦਿਨ ਵੇਲੇ ਵੀ ਚੰਗੀ ਧੁੱਪ ਪੈਣ ਦੇ ਕਾਰਨ ਪੰਜਾਬ ਦਾ ਟੈਂਪਰੇਚਰ 35 36 ਡਿਗਰੀ ਦੇ ਕਰੀਬ ਬਣਿਆ ਹੋਇਆ, ਜਿਸ ਦੇ ਕਾਰਨ ਆਪਾਂ ਦੇਖੀਏ ਰਾਤ ਦਾ ਟੈਂਪਰੇਚਰ ਵੀ 25 ਡਿਗਰੀ ਤੋਂ ਤੱਕ ਬਣਿਆ ਹੋਇਆ ਤੇ 25 26 ਤੱਕ ਤਾਂ ਰਾਤ ਦਾ ਟੈਂਪਰੇਚਰ ਬਣਿਆ ਹੋਇਆ ਹੈ। ਗੱਲ ਕਰੀਏ ਤਾਂ ਹਵਾ ਦੀ ਗੱਲ ਕਰੀਏ, ਹਵਾ ਦੀ ਗੱਲ ਦਿਨ ਵੇਲੇ ਆਪਾਂ ਨੂੰ ਪੱਛਮ ਤੋਂ ਚੰਗੀ ਹਵਾ ਚੱਲ ਰਹੀ ਹੈ ਤੇ ਰਾਤ ਵੇਲੇ ਦੀ ਗੱਲ ਕਰੀਏ ਪੂਰਬ ਦਿਸ਼ਾ ਤੋਂ ਚੰਗੀ ਹਵਾ ਚੱਲਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੀ ਗੱਲ ਕਰੀਏ ਤਾਂ ਪੂਰੀ ਰਾਤ ਆਪਾਂ ਨੂੰ ਹਵਾ ਦੇਖਣ ਨੂੰ ਮਿਲ ਰਹੀ ਹੈ। ਤੇ ਬਾਕੀ ਹਵਾ ਅੱਗੇ ਗੱਲ ਕਰੀਏ ਤਾਂ ਮੀਂਹ, ਕਣੀ, ਹਨੇਰੀ ਦੀ ਪੰਜਾਬ ਦੇ ਵਿੱਚ ਕੋਈ ਵੀ ਸੰਭਾਵਨਾ ਨਹੀਂ ਹੈ। ਫਿਲਹਾਲ ਗੱਲ ਕਰੀਏ ਪੰਜਾਬ ਦਾ ਮੌਸਮ ਆਪਾਂ ਨੂੰ ਬਿਲਕੁਲ ਸਾਫ਼ ਦਿਖਾਈ ਰਿਹਾ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਵੀ ਪੰਜਾਬ ਦੇ ਉੱਤੇ ਕੋਈ ਵੀ ਅਲਰਟ ਨਹੀਂ ਜਾਰੀ ਕੀਤਾ ਗਿਆ। ਬਾਕੀ 25 ਤੋਂ ਲੈ ਕੇ 28 ਦੇ ਵਿਚਕਾਰ ਹਲਕੇ ਦਰਮਿਆਨੇ ਮੀਂਹ ਪੈਣ ਦੇ ਪੰਜਾਬ ਦੇ ਉੱਤੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਬਾਕੀ ਆਪਾਂ ਗੱਲ ਕਰ ਲਈਏ ਤਾਂ ਆਉਣ ਵਾਲੇ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਆਪਾਂ ਨੂੰ ਖੁਸ਼ਕ ਅਤੇ ਗਰਮ ਦੇਖਣ ਨੂੰ ਮਿਲੇਗਾ ਅਤੇ ਪੰਜਾਬ ਦੇ ਵਿੱਚ ਗਰਜ ਚਮਕ ਹੋਣ ਦੀ ਵੀ ਕੋਈ ਵੀ ਉਮੀਦ ਨਹੀਂ ਹੈ। ਅੱਗੇ ਆਪਾਂ ਇਸ ਤੋਂ ਇਲਾਵਾ ਗੱਲ ਕਰੀਏ ਪੰਜਾਬ ਦੇ ਮੌਸਮ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਥੋੜ੍ਹਾ ਬਹੁਤਾ ਬਦਲਾਵ ਦੇਖਣ ਨੂੰ ਮਿਲੇਗਾ। ਇਹ ਤਕਰੀਬਨ 1 ਅਕਤੂਬਰ ਦੇ ਨੇੜੇ ਆਪਾਂ ਨੂੰ ਮਿਲਿਆ। ਗਰਮੀਆਂ ਦੇ ਵਿੱਚ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਚੇਂਜ ਹੋਏਗਾ। 1 ਅਕਤੂਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਆਪਾਂ ਨੂੰ ਮੌਸਮ ਬਿਲਕੁਲ ਸਾਫ਼ ਦਿਖਾਈ ਦੇਗਾ ਅਤੇ ਥੋੜ੍ਹਾ ਟੈਂਪਰੇਚਰ ਵੀ ਡਾਊਨ ਹੋਏਗਾ। ਆਪਾਂ ਗੱਲ ਕਰੀਏ 30 ਸਤੰਬਰ ਦੀ ਤੱਕ ਦੇ ਮੌਸਮ ਦੀ ਗੱਲ ਕਰੀਏ ਤਾਂ ਇੱਕ ਸਿਸਟਮ ਲੱਗਣ ਜਾ ਰਿਹਾ, ਜੋ ਹੌਲੀ ਹੌਲੀ ਸਿਸਟਮ ਇਹ 25 ਤਰੀਕ ਦੀ ਰਾਤ ਤੋਂ ਦੇਖਣ ਨੂੰ ਮਿਲੇਗਾ ਅਤੇ 30 ਦੀ 29 ਤੱਕ ਕਹਿ ਸਕਦੇ ਹਾਂ ਕਿ 29 ਦੀ ਸ਼ਾਮ ਸਵੇਰ ਤੱਕ ਇਹ ਸਿਸਟਮ ਬਹੁਤ ਅਸਾਰ ਕਰੇਗਾ। 25 ਤੋਂ ਲੈ ਕੇ ਬੱਦਲਵਾਈ ਬਣਨੀ ਸ਼ੁਰੂ ਹੋਏਗੀ ਦੁਆਬੇ ਮਾਝੇ ਦੇ ਖੇਤਰਾਂ ਦੇ ਵਿਚਕਾਰ। 26, 27, 28, 29 ਇਹ 4 ਦਿਨਾਂ ਦੇ ਵਿੱਚ ਦਰਮਿਆਨੇ ਮੀਂਹ ਪੈ ਸਕਦੇ ਹਨ। 55 ਤੋਂ 65% ਹਿੱਸਿਆਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਪੰਜਾਬ ਦੇ ਵਿੱਚ ਬਣ ਸਕਦੇ ਹਨ। ਕੁਝ ਇਲਾਕਿਆਂ ਵਿੱਚ ਕਾਫੀ ਮੀਂਹ ਪੈ ਸਕਦਾ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਹਰਿਆਣਾ, ਰਾਜਸਥਾਨ, ਖਾਸ ਕਰਕੇ ਹਰਿਆਣੇ ਦੇ ਇਲਾਕੇ ਹੋਣਗੇ, ਪੰਜਾਬ ਨਾਲ ਦੇ ਬੈਲਟ ਨਾਲ ਟੱਚ ਕਰਦੇ ਇਲਾਕੇ ਹੋ ਗਏ, ਅੰਬਾਲਾ ਹੋ ਗਿਆ, ਕੁਰੂਕਸ਼ੇਤਰ, ਪੰਚਕੂਲਾ, ਪਾਣੀਪਤ, ਸੋਨੀਪਤ, ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਵਧੀਆ ਮੀਂਹ ਦੇਖਣ ਨੂੰ ਮਿਲ ਸਕਦਾ। ਰਾਜਸਥਾਨ ਦੀ ਗੱਲ ਕਰੀਏ, ਉੱਤਰ ਪੂਰਬੀ ਖੇਤਰ ਹੋ ਗਏ, ਸ਼੍ਰੀ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਇਹਨਾਂ ਖੇਤਰਾਂ ਵਿੱਚ ਵੀ ਆਪਾਂ ਨੂੰ ਪੱਛਮੀ ਸਿਸਟਮ ਦੇ ਸਦਕਾ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਾਂ ਗੱਲ ਕਰੀਏ ਤਾਂ ਜਿਹੜੇ ਹੋਰ ਇਲਾਕੇ ਹੋਣਗੇ 26 ਤੋਂ ਲੈ ਕੇ 30 ਤਰੀਕ ਦੇ ਫਿਲਹਾਲ ਆਉਂਦੇ ਦਿਨਾਂ ਦੀ ਸਥਿਤੀ ਦੇਖੀਏ ਤਾਂ ਇਹਨਾਂ ਦੇ ਵਿੱਚ ਇੱਕ ਸਿਸਟਮ ਐਕਟੀਵੇਟ ਹੋਏਗਾ। ਉਹਦੇ 48 ਘੰਟਿਆਂ ਦੀ ਗੱਲ ਕਰੀਏ ਤਾਂ ਇਹਨਾਂ ਵਿੱਚ 22, 23, 24 ਤੱਕ ਤਾਂ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਗਰਮੀ ਰਹੇਗੀ, ਯਾਨੀ ਕਿ ਮੌਸਮ ਪੂਰੇ ਗਰਮੀ ਵੱਟ ਕੱਢੇਗਾ ਅਤੇ ਉਸ ਤੋਂ ਬਾਅਦ ਇੱਕ ਸਿਸਟਮ ਲੱਗੇਗਾ। ਅਤੇ ਜੇਕਰ ਆਪਾਂ ਪੰਜਾਬ ਦੇ ਅੰਕੜਿਆਂ 'ਤੇ ਨਜ਼ਰ ਮਾਰੀਏ, 25 ਤੋਂ ਲੈ ਕੇ 29 ਦੇ ਵਿਚਕਾਰ ਸਿਸਟਮ ਲੱਗਿਆ, ਜਿਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ 25 ਤੋਂ ਲੈ ਕੇ 26, 27, 28 ਇਹਨਾਂ 3 ਦਿਨਾਂ ਦੇ ਦਰਮਿਆਨ ਪੰਜਾਬ, ਰਾਜਸਥਾਨ, ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਇਹਨਾਂ 48 ਘੰਟਿਆਂ ਦੇ ਵਿੱਚ ਗੱਲ ਕਰੀਏ ਤਾਂ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਅੱਗੇ ਆਪਾਂ 22, 23, 24 ਤੱਕ ਕੋਈ ਵੀ ਬੱਦਲਵਾਈ ਨਹੀਂ ਹੈ ਅਤੇ ਮੌਸਮ ਬਿਲਕੁਲ ਖੁਸ਼ਕ ਦਿਖੇਗਾ। ਬਾਕੀ 30 ਸਤੰਬਰ, ਯਾਨੀ ਕਿ ਇਹ 30 ਸਤੰਬਰ ਤੱਕ ਆਪਾਂ ਨੂੰ
ਸੀਗੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।